ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਪਿੰਡੀ ਬਲੋਚਾਂ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਸਾਦਕ ਪੈ ਜਾਂਦੀ ਆ ਨੇੜੇ ਬਹੁਤ ਮਸ਼ਹੂਰ ਗੁਰਦੁਆਰਾ ਸਾਹਿਬ ਆ ਜੰਡ ਸਾਹਿਬ ਤੇ ਇੱਥੇ ਜੇ ਪਿੰਡ ਰਹ ਜਾਂਦਾ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਟਾਪ ਕਲਾਸ HF ਗੱਬਣ ਵੜ ਵਕਾਉਆ ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਜੀ ਕੀ ਹਾਲ ਚਾਲ ਹੈ ਬਾਈ ਜੀ ਠੀਕ ਠਾਕ ਬਾਈ ਜੀ ਬਾਈ ਜੀ ਆਪਣਾ ਨਾਮ ਦੱਸਿਓ ਜੀ ਬਾਈ ਜੀ ਜਗਤਾਰ ਸਿੰਘ ਆਈ ਜਗਤਾਰ ਜਗਤਾਰ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ 95694 ਜੀ 95694 45541 45541 ਠੀਕ ਆ ਇਹ ਵੜ ਆਪਣੇ ਘਰ ਦੀ ਹੈ ਬਾਈ ਘਰ ਦੀ ਹੈ ਬਾਈ ਤੇ ਇਹਦੀ ਮਾਂ ਵੀ ਤੁਹਾਡੇ ਕੋਲੇ ਸੀ ਇਹਦੀ ਮਾਂ ਵੀ ਆਪਣੇ ਕੋਲੇ ਸੀ ਕਿੰਨਾ ਕ ਦੁੱਧ ਕੱਢਿਆ ਉਹਨੇ ਬਾਈ ਉਹਦੀ ਮਾਂ ਥੱਲੇ ਜੀ 22 ਕਿਲੋ ਦੁੱਧ ਸੀ ਗਈ ਇਹਦੀ ਮਾਂ ਥੱਲੇ 42 ਕਿਲੋ ਦੁੱਧ ਸੀ ਆ ਤਿਆਰ ਹਾਂਜੀ ਹਾਂਜੀ ਕਿਹੜੇ ਸਿਮਨ ਤੋਂ ਕਿਹੜੇ ਸਿਮਨ ਦੀ ਆਪ ਇਹ ਇਹ ਪਾਈਪਰ ਦੀ ਆ ਜੀ ਪਾਈਪਰ ਦੀ ਹਾਂਜੀ ਤੇ ਗੱਬਣ ਕਿਹੜੇ ਤੋਂ ਆ ਜੀ 0021 ਤੋਂ ਆ ਜੀ 0021 ਤੋਂ ਲਓ ਵੀ ਸੱਜਣਾ ਪਹਿਲਾ ਸੂਆ ਸੋਣਾ ਤੇ ਵਿਹੜ ਬਹੁਤ ਹੀ ਚੰਗੀ ਆ ਮੂੰ ਮੱਥਾ ਤੁਸੀਂ ਦੇਖ ਸਕਦੇ ਹੋ ਸੋਹਣੀ ਬਰੀਡ ਚ ਪੈਂਦੀ ਆ ਦੋਸਤੋ ਬਹੁਤ ਜ਼ਿਆਦਾ ਜਾਤ ਵਾਲੀ ਵਿਹੜ ਆ ਤੇ ਥਣ ਹਵਾਨਾ ਬਾਕਮਾਲ ਲੱਗਿਆ ਕੱਦ ਕਾਠ ਵਾਲੀ ਆ ਨੇੜੇ ਹੋ ਕੇ ਤੁਹਾਨੂੰ ਦਿਖਾਉਣੇ ਆ ਮੋਟਾ ਮੋਟਾ ਥਣ ਲੱਗਿਆ ਦੋਸਤੋ ਦੇਖ ਸਕਦੇ ਹੋ ਤੁਸੀਂ ਤੇ ਪੀੜੀ ਦੇ ਪਾਵੇਂ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ ਹੋਇਆ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਾਣਾ ਦਾ ਸੈਜ ਗਾਇਬ ਦਿਖਾਵਾਂਗੇ ਬੜੀ ਠੰਨੀ ਬਈ ਦੇਖ ਸਕਦੇ ਹੋ ਤੁਸੀਂ ਤਸੱਲੀ ਨਾਲ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਾਣ ਦਿਖਾਉਣੇ ਆ ਹਵਾਨਾ ਦੋਸਤੋ ਬਹੁਤ ਵਧੀਆ ਦੋਨਾਂ ਪਾਸਿਆਂ ਤੋਂ ਸੇਮ ਸੈਜ ਥਾਣਾਂ ਦਾ ਦੇਖ ਸਕਦੇ ਹੋ ਤੁਸੀਂ ਨੇੜੇ ਹੋ ਕੇ ਤੁਹਾਨੂੰ ਥਾਣ ਦਿਖਾ ਦਿੰਨੇ ਬਹੁਤ ਚੰਗਾ ਸਾਫ ਸੁਥਰਾ ਹਵਾਨਾ ਤਿਆਰ ਕਰਨਾ ਇਹਨੇ ਤੇ ਤੋੜ ਕੇ ਦੋਸਤੋ ਤੁਹਾਨੂੰ ਜਰੂਰ ਦਿਖਾਵਾਂਗੇ ਲਓ ਵੀ ਸੱਜਣਾ ਬਹੁਤ ਚੰਗਾ ਹਵਾਨਾ ਕਰਮਾਲੀ ਨੇ ਤਿਆਰ ਕੀਤਾ ਦੇਖ ਸਕਦੇ ਹੋ ਤੁਸੀਂ ਚੰਗੇ ਕੱਦ ਕਾਠ ਦੀ ਮਾਲਕਣੀਆਂ ਦੋਸਤੋ ਹਾਂ ਆਏ ਫੋਟਬਾਲ ਨੂੰ ਪਿਛਲੇ ਪਾਸੇ ਨੂੰ ਵਧਿਆ ਹੋਇਆ ਹਵਾਨਾ ਤੁਸੀਂ ਦੇਖ ਸਕਦੇ ਹੋ ਤੋਰ ਲੀਏ ਫਿਰ ਬੰਨਦੇ ਬੰਨਦੋ ਕਰੇ ਲਓ ਸਜਣੋ ਕਰ ਲਓ ਦਰਸ਼ਨ ਬਹੁਤ ਹੀ ਸ਼ਾਨਦਾਰ ਹਵਾਨਾ ਦੋਸਤੋ ਤਿਆਰ ਕੀਤਾ ਦੇਖ ਸਕਦੇ ਹਾਂ ਹਾਂਜੀ ਭਾਈ ਜੀ ਕੀ ਮੁੱਲ ਕੀਤਾ ਇਹਦਾ ਮੁੱਲ ਭਾਈ ਫੋਨ ਤੇ ਕਰਾਂਗੇ ਠੀਕ ਆ ਭਾਈ ਲਓ ਵੀ ਸਜਣੋ ਮੁੱਲ ਫੋਨ ਤੇ ਹੋਊਗਾ ਤੇ ਕਿੰਨੇ ਦਿਨ ਲੈਂਦੀ ਹੈ ਭਾਈ ਇਹ 10 ਦਿਨ ਪਏ ਆ ਜੀ 10 ਦਿਨ ਪਏ ਲਓ ਵੀ ਸਜਣੋ 10 ਦਿਨ ਸੂਣ ਚ ਬਾਕੀ ਆ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਹੈ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਨਾ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਘਰ ਆ ਕੇ ਤੁਸੀਂ ਦੇਖੋਗੇ ਵਹਿੜ ਤੁਹਾਡੇ ਪਸੰਦ ਆਊਗੀ ਤੇ ਕੋਈ ਜ਼ਿਆਦਾ ਮੁੱਲ ਨਹੀਂ ਜਾਇਜ਼ ਮੁੱਲ ਹੋਊਗਾ ਨੰਬਰ 22 ਦਾ ਸਕਰੀਨ ਤੇ ਚੱਲ ਰਿਹਾ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋਂ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ ਇਸ ਨੰਬਰ ਤੇ ਤੁਸੀਂ ਸਾਡਾ ਨਾ ਵੀਡੀਓ ਲਈ ਸੰਪਰਕ ਕਰ ਸਕਦੇ ਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤੇ ਕਮੈਂਟ ਕਰਕੇ ਦੱਸਿਓ ਦੋਸਤੋਂ ਵਹਿੜ ਕਿੱਦਾਂ ਦੀ ਲੱਗੀ ਜਲਦੀ ਮਿਲਦੇ ਆਂ ਦੋਸਤੋਂ ਅਜੇ ਹੀ ਨਵੀਂ ਵੀਡੀਓ ਦੇ ਨਾਲ ਵੀਡੀਓ ਦੇਖਣ ਲਈ ਦੋਸਤੋਂ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜੀ